ਕੀ ਨਾਂ ਤੁਹਾਡਾ?
ਮੇਰਾ ਨਾਮ ਜੀ ਕਸ਼ਮੀਰ ਸਿੰਘ।
ਹਾਂਜੀ, ਕੀ ਕਹਿਣਾ ਚਾਹੁੰਦੇ ਜੋ ਕਮੇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਮੇਲਾ ਮਨਾਇਆ ਜਾਂਦਾ?
ਕਮੇਟੀ ਵੱਲੋਂ ਸੰਗਤਾਂ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਤਿੰਨ ਜੁਲਾਈ ਨੂੰ ਜਿਹੜਾ ਮੇਲਾ ਬੜੀ ਸ਼ਰਧਾ ਤੇ ਭਾਵਨਾ ਨਾਲ ਹਰ ਸਾਲ ਜਿਹੜਾ ਮਨਾਇਆ ਜਾਂਦਾ ਵੀਹ ਹਾੜ ਨੂੰ ਦੇਸੀ ਮਹੀਨੇ ਦੇ, ਇਸ ਵਾਰ ਵੀ ਬੜੀ ਸ਼ਰਧਾ ਭਾਵਨਾ ਜਿਹੜਾ ਮੇਲਾ ਮਨਾਇਆ ਜਾਊਗਾ। ਤੇ ਦੋ ਤਰੀਕ ਰਾਤ ਨੂੰ ਕਵਾਲ ਜਿਹੜੇ ਆ ਅੱਠ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਕਵਾਲ ਆਪਣੀ ਕਵਾਲੀਆਂ ਪੇਸ਼ ਕਰਨਗੇ ਤੇ ਅਗਲੇ ਦਿਨ ਜਿਹੜਾ ਵਾ ਬਾਰਾਂ ਤੋਂ ਤਿੰਨ ਵਜੇ ਤੱਕ ਗੁਰਮੀਤ ਪੰਜਾਬੀ ਤੇ ਹੁਸਨਮੀਤ ਤੇ ਤਿੰਨ ਵਜੇ ਤੋਂ ਪੰਜ ਵਜੇ ਤੱਕ ਸੂਫੀ ਗਾਇਕ ਜੋ ਦੁਰਗਾ ਰੰਗੀਲਾ ਜੀ ਆ, ਉਹ ਆਪਣੇ ਫਨ ਦਾ ਮੁਜ਼ਾਹਰਾ ਕਰਨਗੇ। ਤੇ ਸ਼ਾਮ ਨੂੰ ਬਾਬਾ ਆਤਮਾ ਸਿੰਘ ਸਪੋਰਟਸ ਕਲੱਬ ਘਰਿਆਲਾ ਤੇ ਮਾਝਾ ਕਬੱਡੀ ਕਲੱਬ ਘਰਿਆਲਾ ਟੀਮਾਂ ਵਿਚਕਾਰ ਜੋ ਫਸਵਾਂ ਮੈਚ ਆ ਉਹ ਹੋਊਗਾ। ਤੇ ਗੁਰੂ ਕਾ ਲੰਗਰ ਤੇ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਜਿਹੜੀਆਂ ਉਹ ਰੋਟ ਵਰਤਾਈਆਂ ਜਾਣਗੀਆਂ। ਸੰਗਤਾਂ ਨੂੰ ਬੇਨਤੀ ਹੈ ਕਿ ਰੌਣਕਾਂ ਨੂੰ ਆ ਕੇ ਵਧਾਓ ਤੇ ਉਧਰ ਬਾਬੇ ਦੇ ਦਰਬਾਰ ਦੇ ਉੱਪਰ ਜਿਹੜਾ ਗੁੰਮਟਾ ਉਹ ਵੀ ਸੰਗਤਾਂ ਦੇ ਸਹਿਯੋਗ ਨਾਲ ਬਣ ਰਿਹਾ ਤੇ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਹਿੱਸੇ ਪਾਓ ਤਾਂ ਕਿ ਜਿਹੜਾ ਗੁੰਮਟ ਦਾ ਕਾਰਜ ਉਹ ਛੇਤੀ ਨੇਪਰੇ ਚਾੜ੍ਹ ਸਕੀਏ ਜੀ।
ਹਾਂਜੀ, ਕੀ ਨਾਂ ਤੁਹਾਡਾ?
ਪ੍ਰਧਾਨ ਰਣਜੀਤ ਸਿੰਘ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਜੋ ਪ੍ਰਬੰਧਕ ਕਮੇਟੀ ਵੱਲੋਂ ਤੁਹਾਡੇ ਵੱਲੋਂ ਜੋ ਇੱਥੇ ਮੇਲਾ ਕਰਵਾਇਆ ਜਾਂਦਾ ਹਰ ਸਾਲ?
ਹਾਂਜੀ, ਆਪ ਸਭ ਨੂੰ ਪਤਾ ਹੀ ਹੈ ਕਿ ਹਰ ਸਾਲ ਦੀ ਤਰ੍ਹਾਂ ਪੀਰ ਬਾਬਾ ਕਾਲੇ ਸ਼ਾਹ ਵਲੀ ਜੀ ਦਾ ਸਾਲਾਨਾ ਜੋੜ ਮੇਲਾ ਵੀਹ ਹਾੜ ਨੂੰ ਮਨਾਇਆ ਜਾਂਦਾ ਹੈ ਜੀ। ਤਿੰਨ ਜੁਲਾਈ ਵੀਹ ਹਾੜ ਵਾਲੇ ਦਿਨ ਤਿੰਨ ਦੋ ਤਰੀਕ ਨੂੰ ਲੱਗਣਗੇ ਜੀ ਕਵਾਲ ਰਾਤ ਨੂੰ ਅੱਠ ਤੋਂ ਗਿਆਰਾਂ ਵਜੇ ਤੱਕ, ਤੇ ਤਿੰਨ ਵਜੇ ਨੂੰ ਤਿੰਨ ਤਰੀਕ ਨੂੰ ਲੱਗਣਗੇ ਜੀ ਦੋ ਸਿੰਗਰ ਆ ਜੀ, ਗੁਰਮੀਤ ਪੰਜਾਬੀ, ਬੀਬਾ ਹੁਸਨਮੀਤ, ਤੇ ਤਿੰਨ ਵਜੇ ਤੋਂ ਪੰਜ ਵਜੇ ਤੱਕ ਲੱਗੂਗਾ ਜੀ ਦੁਰਗਾ ਰੰਗੀਲਾ। ਤੇ ਸ਼ਾਮ ਨੂੰ ਕਬੱਡੀ ਦਾ ਸ਼ੋਅ ਮੈਚ ਹੋਵੇਗਾ ਜੀ, ਬਾਬਾ ਆਤਮਾ ਸਿੰਘ ਸਪੋਰਟਸ ਕਲੱਬ ਘਰਿਆਲਾ ਤੇ ਕਲਸੀ ਦੀ ਟੀਮ ਵਿਚਕਾਰ ਮੈਚ ਹੋਊਗਾ ਜੀ।